ਤੇਰਾ ਮੈਂ ਆਵਾਜ਼ ਮਾਰੂ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਅ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੁੱਲਰ ਹੈਗਾ ਜੀ, ਤਹਿਸੀਲ ਢਿੱਲਵਾਂ ਤੇ ਜ਼ਿਲ੍ਹਾ ਕਪੂਰਥਲਾ ਲੱਗਦਾ ਹੈਗਾ। ਤੇ ਬਾਈ ਹੋਰਾਂ ਦੇ ਨਾਲ ਆਪਾਂ ਪੂਰੀ ਗੱਲਬਾਤ ਕਰਨੀ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਠੀਕ। ਤੇ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਆ, ਪਸ਼ੂ ਜਿਹੜੇ ਸੂਏ ਸਵਾਏ ਨੇ ਖਾਸ ਤੌਰ ਤੇ ਉਹਨਾਂ ਦੀ ਜਿਹੜੀ ਤਸੱਲੀ ਜ਼ਰੂਰ ਕਰ ਲਿਓ। ਆਜੋ ਮਿਲਾਉਣੇ ਆ ਬਾਈ ਹੋਰਾਂ ਦੇ ਨਾਲ, ਵਧੇਰੇ ਡਿਟੇਲ ਦੇ ਲਈ ਕਰ ਲੈਂਦੇ ਆ ਇਨਫੋਰਮੇਸ਼ਨ ਸਾਂਝੀ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਸਿੱਧੂ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ।
ਠੀਕ ਆ। ਤੇ ਇੱਕ ਇੱਕ ਬਾਈ ਜੀ ਆਪਣਾ ਨਾਮ ਜਿਹੜਾ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਸਾਂਝਾ ਕਰਿਓ।
ਨਾਮ ਮੇਰਾ ਜੀ ਪਰਮਜੀਤ ਸਿੰਘ ਹੈ, ਫਾਦਰ ਨੇਮ ਸਰਦਾਰ ਰਤਨ ਸਿੰਘ ਹੈ।
ਹਾਂਜੀ। ਹਾਂਜੀ।
ਤੇ ਵੈਸੇ ਸ਼ਾਰਟ ਕਰਨਾ ਪੰਮਾ ਭੁੱਲਰ ਦੇ ਨਾਂ ਤੇ ਲੋਕ ਜ਼ਿਆਦਾ ਜਾਣਦੇ ਆ, ਜਿੱਦਾਂ ਅਲੱਗ ਅਲੱਗ ਪਿੰਡਾਂ 'ਚ ਤੇ ਪੰਮਾ ਭੁੱਲਰ ਕਹਿ ਕੇ ਜਦੋਂ ਮਰਜ਼ੀ ਘਰ ਵਿਜ਼ਿਟ ਕਰ ਸਕਦਾ ਬੰਦਾ।
ਹਾਂ, ਬਿਲਕੁਲ ਜੀ, ਬਿਲਕੁਲ ਜੀ। ਆ
ਤੇ ਪਿੰਡ ਆਪਣਾ ਜੀ ਭੁੱਲਰ ਬੇਟ ਆ ਤੇ ਜ਼ਿਲ੍ਹਾ ਆਪਾਂ ਨੂੰ ਕਪੂਰਥਲਾ, ਤਹਿਸੀਲ ਢਿੱਲਵਾਂ।
ਹਾਂਜੀ, ਠੀਕ ਹੈ,
ਨੇੜੇ ਆਪਾਂ ਨੂੰ ਅੰਮ੍ਰਿਤਸਰ ਰੋਡ ਤਿੰਨ ਕਿਲੋਮੀਟਰ ਦਾ, ਢਿੱਲਵਾਂ ਤੋਂ ਵਿਜ਼ਿਟ ਕਰ ਲਓ, ਗੁਡਾਣੇ ਫਾਟਕ ਤੋਂ ਕਰ ਲਓ, ਤਿੰਨ ਕਿਲੋਮੀਟਰ ਆ।
ਬਿਲਕੁਲ ਜੀ, ਤਿੰਨ ਕਿਲੋਮੀਟਰ।
ਤੇ ਨੇੜੇ ਜੇ ਕਪੂਰਥਲਾ ਸਾਈਡ ਕਰਨੀ, ਨਕੋਦਰ ਸਾਈਡ ਤੇ ਆਪਾਂ ਨੂੰ ਮਾਡਲ ਜੇਲ੍ਹ ਜਿਹੜੀ ਮੁੱਢ ਪੈਂਦੀ ਕਿਲੋਮੀਟਰ ਤੇ ਆ ਕਰਦੇ।
ਠੀਕ ਆ।
ਇਹ ਨੇੜੇ ਨੇੜੇ ਪਿੰਡ ਆ ਹੋਠੀਆਂ।
ਤੇ ਕਪੂਰਥਲਾ ਕਿੰਨੇ ਕੁ ਕਿਲੋਮੀਟਰ ਤੋਂ ਜੀ?
ਗਿਆਰਾਂ ਬਾਰਾਂ ਕਿਲੋਮੀਟਰ, ਬਾਰਾਂ ਕਿਲੋਮੀਟਰ ਪੂਰਾ ਕਪੂਰਥਲਾ।
ਕਪੂਰਥਲਾ, ਠੀਕ ਆ।
ਹਾਂਜੀ, ਬਿਆਸ ਸੱਤ ਕਿਲੋਮੀਟਰ।
ਤੇ ਬਿਆਸ ਵੀ ਤਕਰੀਬਨ ਇੰਨੇ ਕੁ ਕਿਲੋ, ਸੱਤ ਕਿਲੋਮੀਟਰ ਦੀ ਦੂਰੀ ਬਿਆਸ ਦੀ।
ਹਾਂਜੀ ਹਾਂਜੀ ਤੇ ਸੁਭਾਨਪੁਰ ਚਾਰ ਕਿਲੋਮੀਟਰ।
ਹੂੰ, ਬਸ ਲਾਗੇ ਲਾਗੇ ਆ ਸਭ ਕੁਛ।
ਅਲੱਗ ਅਲੱਗ ਨੇੜੇ ਨੇੜੇ ਪਿੰਡ ਹਨ।
ਠੀਕ ਆ।
ਹਾਂਜੀ,
ਤੇ ਇਹ ਅ, ਬਾਈ ਅ, ਕਿੰਨੇ ਕੁ ਚਿਰ ਦਾ ਆਪਣਾ ਕੰਮ ਜਿਹੜਾ ਕਰਦੇ ਆ?
ਆਪਣਾ ਵੈਸੇ ਤਾਂ ਬਹੁਤ ਪੁਰਾਣਾ ਚੱਲਿਆ, ਬਜ਼ੁਰਗਾਂ ਤੋਂ, ਬਾਪੂ ਸ਼ੌਂਕੀਆ ਤੌਰ ਤੇ ਕਰਦਾ ਸੀ।
ਹਾਂਜੀ,
ਆਪਣਾ ਚਾਰ ਪੰਜ ਸਾਲ ਤੋਂ ਪੁਰਾਣਾ ਚੱਲਣ ਡਿਆ।
ਠੀਕ ਆ ਜੀ।
ਹਾਂਜੀ, ਆਪਾਂ ਚੰਗੇ ਪਸ਼ੂ ਦੇ ਸ਼ੌਕੀਨ ਆ ਤੇ ਉਹ ਚਾਰ ਪੰਜ ਸਾਲ ਤੋਂ ਚੱਲ ਰਿਹਾ।
ਤੇ ਬਿਲਕੁਲ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਵਹਿੜ ਆ ਬਾਈ ਹੋਰਾਂ ਦੇ ਕੋਲ, ਉਹ ਵੀ ਆਪਾਂ ਦਿਖਾਉਣੀ ਆ ਤੇ ਚਵਾਈ ਆਪਾਂ ਇਹਦੀ ਵਿੱਚੇ ਕਰਕੇ ਦਿਖਾ ਦਾਂਗੇ ਬੇਸ਼ੱਕ।
ਆਓ ਆਣੇ ਲਾਈਵ ਕਿਵੇਂ ਕਰਦਾ ਹੁਣ।
ਤੇ ਇਹਦਾ ਭਾਜੀ ਹੁਣ ਸੂਆ ਕਿੰਨੇ ਕੁ ਟਾਈਮ ਦੀ ਸੂਈ ਹੁਣ?
ਸੂਆ ਜੀ ਤੀਜਾ ਤੇ ਘੱਟੋ ਘੱਟ ਵੀਹ ਜਾਂ ਪੱਚੀ ਉਹ ਵੱਛੀ ਮਗਰ ਬੱਧੀ ਇਹਦੀ।
ਹਾਂਜੀ, ਮਗਰ ਵੱਛੀ ਆ।
ਹਾਂਜੀ, ਵੀਹ ਕੁ ਜਾਂ ਪੱਚੀ ਦਿਨ ਦੇ ਕਰੀਬ, ਆਪਾਂ ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ।
ਠੀਕ ਆ ਜੀ,
ਹਾਂਜੀ, ਵੀਹ ਕੁ ਦਿਨਾਂ ਦੇ ਲਾਗੇ ਹੈਗਾ।
ਠੀਕ ਆ। ਬੱਚੇ ਜਿਹੜੇ ਆ ਦੋਸਤੋ, ਇੱਕ ਬੂਰੀ ਦਾ ਤੇ ਇਸ ਵੈੜ ਦਾ ਮੈਂ ਤੁਹਾਨੂੰ ਪ੍ਰੋਪਰ ਦਿਖਾ ਦੂੰਗਾ ਬਾਅਦ ਵਿੱਚ, ਠੀਕ ਆ। ਬਾਕੀ ਆਪਾਂ ਛੱਡਣਾ ਉਦੋਂ ਵੀ ਤੁਹਾਨੂੰ ਦਿਖਾ ਦਾਂਗੇ। ਤੇ ਤੀਜਾ ਸੂਆ ਤੇ ਵੀਹ ਪੱਚੀ ਕੁ ਦਿਨ ਦਾ ਹੋ ਗਿਆ ਨਾ ਜੀ।
ਹਾਂਜੀ ਹਾਂਜੀ
ਤੇ ਹੁਣ ਦੁੱਧ ਮੌਕੇ ਦਾ ਕਿੰਨਾ ਰੈਡੀ ਹੈ ਜੀ?
ਦੁੱਧ ਦੇ ਥੱਲੇ ਵੀਹ ਕਿਲੋ ਫੁੱਲ ਰੈਡੀ ਆ।
ਹਾਂਜੀ,
ਅਸੀਂ ਅਠਾਰਾਂ ਦੀ ਗਾਰੰਟੀ ਦੇਵਾਂਗੇ, ਕਿਸੇ ਨੇ ਘਰ ਸੱਦਣੀ ਵੀ ਆਨਲਾਈਨ।
ਠੀਕ ਹੈ ਜੀ,
ਵੀਹ ਤੁਹਾਨੂੰ ਲਾਈਵ ਚਵਾ ਦੇਣਾ ਹੁਣੇ ਤੁਹਾਨੂੰ, ਕੱਟ- ਮੈਂ ਬਾਲਟੀ ਰੱਖ ਕੇ ਤੇ ਬਹਿ ਜਾਣਾ।
ਠੀਕ ਆ,
ਭਾਵਾਂ ਬੱਚਾ ਛੱਡੋ ਭਾਵਾਂ ਨਾ ਛੱਡੋ, ਤੁਹਾਡੀ ਮਰਜ਼ੀ ਹੈ।
ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂ, ਐਡੀ ਠੰਡੀ ਗਾਂ ਆ, ਜਰਸੀ ਕ੍ਰੋਸ ਚ ਆ। ਹਾਂਜੀ, ਖੋਲ ਬੱਤ ਖੋਲ।
ਇਹਨੂੰ ਵੀ ਖੋਲ੍ਹ ਕੇ ਵੀਰ, ਠੀਕ ਆ। ਤੇ ਵੀਹ ਤੋਂ ਜਿਹੜੀ ਪਲੱਸ ਦੀ ਮਿਲਕਿੰਗ ਆ ਦੋਸਤੋ, ਠੀਕ ਆ।
ਹਾਂ, ਤੇ
ਤੇ ਬਿਲਕੁਲ ਆਪਾਂ ਚਵਾ ਇਸੇ ਵੀਡੀਓ 'ਚ ਕਰਾ ਦੇਣਾ। ਮੋਟਾ ਗੋਲ ਆ, ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਕਹਿੰਦੇ ਵੀ ਥਣ ਲੱਗੇ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ।
ਹਾਂ,
ਆ ਕਰੋ ਚੈੱਕ,
ਐ ਨੁੱਚੜ ਜੂਗੀ ਨਿੰਬੂ ਵਾਂਗੂ।
ਆ ਵੇਖੋ ਜੀ ਹਵਾਨਾ ਜਿਹੜਾ ਦੋਸਤੋ ਪੰਡਾਂ ਪਈਆਂ ਨੇ, ਤਕਰੀਬਨ ਵੀਹ ਪਲੱਸ ਦੀ ਮਿਲਕਿੰਗ ਆ, ਠੀਕ ਆ। ਕਿਸੇ ਵੀਰ ਨੇ ਵੈੜ ਖਰੀਦਣੀ ਆ, ਤੁਸੀਂ ਵਿਜ਼ਿਟ ਕਰਨੀ ਆ ਪਿੰਡ ਭੁੱਲਰ, ਠੀਕ ਆ।
ਤੇ ਚੁਆਈ ਆਪਾਂ ਤੁਹਾਨੂੰ ਇਸੇ ਵੀਡੀਓ 'ਚ ਕਰਕੇ ਦਿਖਾ ਦੇਣੀ ਇਸ ਦੀ, ਤਸੱਲੀ ਦੇ ਨਾਲ ਜਿਹੜੀ ਵੀਡੀਓ ਦੇਖ ਲਿਓ। ਤੇ ਜਿਹੜੇ ਕੁਝ ਨਵੇਂ ਫਾਰਮਰ ਨੇ ਆਪਣੇ, ਉਹਨਾਂ ਤੱਕ ਵੀਡੀਓ ਨੂੰ ਗਾਂਹ ਤੋਂ ਵੱਧ ਤੋਂ ਵੱਧ ਜਿਹੜਾ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਜੋ ਦੋਸਤੋ ਅੱਗੇ ਕਿਸੇ ਫਾਰਮਰ ਨੇ ਖਰੀਦਣੀ ਆ ਉਹਦੇ ਤੱਕ ਜਿਹੜੀ ਵੀਡੀਓ ਆਪਣੀ ਪਹੁੰਚ ਸਕੇ। ਲਓ ਵੀ ਦੋਸਤੋ, ਠੀਕ ਆ। ਤੇ ਬਾਈ ਜੀ ਦਾ ਫਿਰ ਕਿੰਨਾ ਕੁ ਮੁੱਲ ਲੈ ਤੇ ਕੀ ਆਪਾਂ ਕਰਦੇ ਆ?
ਮੁੱਲ ਰਾਜ ਭਾਜੀ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਆ, ਤੁਹਾਡੇ ਸਾਹਮਣੇ ਲੋਕੀ ਮੁੱਲ ਅੱਸੀ, ਪਝੱਤਰ, ਨੱਬੇ, ਮੈਂ ਦੇਖ ਕੇ ਬੜਾ ਹੱਸਦਾ ਹੁੰਦਾ ਯਾਰ, ਗਾਈਆਂ ਦੇ ਵੀ ਇੰਨੇ ਰੇਟ ਹੋ ਗਏ।
ਹਾਂਜੀ ਹਾਂਜੀ, ਬਿਲਕੁਲ ਜੀ, ਹੋ ਗਏ ਆ।
ਪਰ ਅਣਗੁਣਾ ਮੁੱਲ ਵੀ ਨਹੀਂ ਕਰਨਾ ਚਾਹੀਦਾ।
ਹਾਂ, ਨਹੀਂ ਕਰਨਾ ਚਾਹੀਦਾ, ਗਲਤ ਨਹੀਂ ਕਰਨਾ ਚਾਹੀਦਾ ਜੀ।
ਆਪਾਂ ਇਹਦਾ ਮੁੱਲ ਜੀ ਪਚਵੰਜਾ ਕਰਦੇ ਆ ਤੇ ਪੰਜਾਹ ਦੀ ਜੈਸ ਨੌ ਕਰ ਦੇਣ।
ਹਾਂ
ਤੁਹਾਡੇ ਆਉਣ ਦਾ ਮਾਣ ਕਰਨਾ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਉਹਨੂੰ ਮਾਣ ਆ।
ਹਾਂ ਹਾਂ, ਵੈਰੀ ਗੁੱਡ।
ਬਾਕੀ ਮੁੱਲ ਪਚਵੰਜਾ ਹੋਊ, ਸੱਠ ਹੋਊ ਇਹਦਾ, ਜੇ ਉੱਦਾਂ ਤੁਹਾਡੀ ਵੀਡੀਓ ਬਗੈਰ ਕੋਈ ਆਊਗਾ ਤਾਂ।
ਲਓ ਜੀ, ਪੰਜਾਹ ਹੋ ਗਈ।
ਹਾਂ, ਇੱਕ ਬੇਨਤੀ ਹੋਰ ਕਰਨੀ ਆ, ਜਿਹਨੇ ਵੀਡੀਓ ਵੇਖ ਕੇ ਨਾਲ ਦਲਾਲ ਲੈ ਕੇ ਆਉਣਾ ਉਹਨੂੰ ਕੋਈ ਛੋਟ ਨਹੀਂ ਹੋਊਗੀ, ਕਿਉਂਕਿ ਦਲਾਲਾਂ ਨੇ ਸਾਡੇ ਤੇ ਖਰਚੇ ਪਾਉਣੇ ਆ।
ਹਾਂਜੀ, ਹੂੰ, ਬਿਲਕੁਲ।
ਅਸੀਂ ਵੀਡੀਓ ਤੇ ਤੁਹਾਨੂੰ ਕਰ ਹਾਂਜੀ ਹਾਂਜੀ ਵੀਡੀਓ ਦਾ ਕਰਕੇ ਵੀਡੀਓ ਜੋ ਰੇਟ ਦਿੱਤਾ ਫਿਕਸ ਸਾਡਾ ਹੁੰਦਾ, ਮਾਣ ਤਾਣ ਕਰਾਂਗੇ ਜ਼ਰੂਰ।
ਬਾਅਦ ਚ ਅਗਲਾ ਘਰ ਕਮਜ਼ੋਰ ਹੋਊਗਾ ਜੀ ਵੀ। ਲਓ ਵੀ ਦੋਸਤੋ, ਠੀਕ ਆ, ਬਾਈ ਹੋਰਾਂ ਦੀ ਬਿਲਕੁਲ ਇਤਰਾਜ਼ ਨਾ ਕਰਿਓ, ਬਾਈ ਹੋਰਾਂ ਦੀ ਬੇਨਤੀ ਆ ਵੀ ਉਹੋ ਜਿਹੀ ਵਹਿੜ ਕੋਈ ਸੱਠ ਮੰਗੀ ਜਾਂਦਾ, ਪੈਂਹਠ ਸੱਤਰ ਮੰਗੀ ਜਾਂਦਾ, ਪਰ ਬਾਈ ਹੋਰਾਂ ਦੇ ਕਿੱਲੇ ਤੋਂ ਬਿਲਕੁਲ ਪਚਵੰਜਾ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ, ਤੇ ਪੰਜ ਹਜ਼ਾਰ ਬਾਈ ਜੀ ਸਿੱਧੇ ਕਰਤਾ, ਪੰਜਾਹ ਦੀ ਲਾਸਟ ਲੈ ਦੇ।
ਹਾਂ, ਇਹ ਪਲੀਜ਼ ਬੇਨਤੀ ਹੈ ਸਾਡੀ, ਪ੍ਰਵਾਨ ਕਰਨਾ, ਠੀਕ ਨਹੀਂ? ਹਾਂਜੀ ਹਾਂ ਹਾਂਜੀ ਆਪਾਂ ਜਾਇਜ਼ ਮੁੱਲ ਕਰਨਾ। ਹਾਂਜੀ, ਤੁਹਾਡੇ ਤੁਹਾਡੀ ਵੀਡੀਓ ਵੇਖ ਕੇ ਜਿਹੜਾ ਤੁਹਾਨੂੰ ਦੱਸੂਗਾ, ਤੇ ਅਸੀਂ ਵੀਡੀਓ ਵੇਖ ਕੇ ਆਏ ਆ, ਉਹਨੂੰ ਪੰਜ ਹਜ਼ਾਰ ਪੰਜਾਹ ਦੀ ਓਕੇ ਓਕੇ ਕਰਨੀ ਹੈ ਜੀ।
ਠੀਕ ਆ, ਠੀਕ ਆ। ਲਓ ਦੋਸਤੋ, ਕਰੋ ਗੱਲ ਤੇ ਆਪਾਂ ਛੱਡੀਏ ਜੀ।
ਤੇ ਇੱਕ ਇੱਕ ਆ ਕੱਟਾ, ਉਹਦੇ ਬਾਅਦ ਚਲਾਈ ਹੋਈ ਕਰ ਦਿੰਦੇ ਆ।
ਹਾਂਜੀ, ਹਾਂ
ਮਾਲੀ ਜੇ ਕੋਈ ਰੇਹੜੀ ਰੱਖਣ ਵਾਲਾ ਨਾ, ਘਰ ਖਾਣਾ ਰੇਹੜੀ ਚੁੱਕਦਾ
ਹਾਂ, ਦਿਖਾਈਏ ਦਿਖਾਈਏ ਜੀ, ਕਰਿਓ ਖੜਾ ਇਹਨੂੰ।
ਹਾਂ ਤਾਂ
ਇਹ ਹੈਗਾ ਮਾਲੀ ਆ ਦੋਸਤੋ, ਕਿਸੇ ਵੀਰ ਨੇ ਘਰੇ ਰੇਹੜੀ ਲਈ ਖੜਨਾ, ਅੱਗੇ ਕ੍ਰੋਸਿੰਗ ਜੰਪ ਕਰਦਾ, ਪੁੱਛ ਲੈਨੇ ਬਾਈ ਤੋਂ।
ਨਹੀਂ, ਜੰਪ ਅਜੇ ਨਹੀਂ ਕਰਾਇਆ, ਕਰਨ ਨੂੰ ਤਿਆਰ ਆ ਪਰ ਇਹ ਕਰਾਈ ਨਹੀਂ ਕੋਈ, ਮੱਝਾਂ ਵਿੱਚ ਝੂਠ ਨਹੀਂ ਬੋਲਣਾ।
ਠੀਕ ਆ, ਕਰਵਾਈ ਨਹੀਂ ਹਜੇ।
ਹਾਂਜੀ, ਕੋਈ ਨਹੀਂ, ਉਦਾਂ ਮਾਰਦਾ ਜੰਪ।
ਠੀਕ ਆ, ਠੀਕ ਆ। ਲਓ ਵੀ ਦੋਸਤੋ, ਉਮਰ ਕਿੰਨੀ ਹੋ ਗਈ ਹੈ ਜੀ ਇਹਦੀ?
ਉਮਰ ਮੈਂ ਭਾਜੀ ਦੇਖਿਆ ਨਹੀਂ, ਚੁੱਕਾ ਹੋਣਾ ਹੀ ਆ ਤੇ ਦੂਜਾ ਚੁੱਕਾ ਮੈਂ ਨਹੀਂ ਵੇਖਿਆ ਕਦੇ।
ਦੋਂਦਾ ਹੋਵੇ ਚੌਗਾ ਹੋਵੇ।
ਹਾਂ, ਕੁਝ ਹੋਵੇ ਜੀ, ਆ ਸਾਹਮਣੇ ਤੁਹਾਡੇ ਸਾਹਮਣੇ ਦੇਖ ਲਓ ਮਾੜਾ।
ਬਿਲਕੁਲ ਬਿਲਕੁਲ ਬਿਲਕੁਲ। ਆਹ ਲਓ, ਚੌਗਾ ਹੀ ਹੈ ਨਾ ਜੀ, ਚੌਗਾ ਹੀ ਹੈ।
ਹਾਂ, ਐਵੇਂ ਆਪਾਂ ਕਤੋਂ ਕੀ ਜਾਣਾ, ਇਹ ਦੋਂਦਾ ਕੀ ਦਾ ਕਿਉਂ ਬੋਲ।
ਬਿਲਕੁਲ ਬਿਲਕੁਲ। ਤੇ ਖੋਲ ਕੇ ਵੀ ਦਿਖਾਈਏ ਜੀ।
ਰੇੜੀ ਚੁੱਪਦਾ ਜੀ, ਰੇੜੀ ਚੁੱਪਦਾ ਜਿੱਥੋਂ ਅਸੀਂ ਲਿਆਂਦਾ ਕਿਤੇ।
ਰੇੜੀ ਲੱਗਾ ਬੜੇ ਸੌਖੇ ਤਰੀਕੇ ਨਾਲ।
ਹਾਂਜੀ, ਬਹੁਤ ਸੌਖਾ ਕਹਿੰਦੇ ਰੇੜੀ ਲੱਗਾ ਵਾ, ਅਸੀਂ ਵੀ ਲੈ ਕੇ ਆਂਦਾ ਸੀ ਆਪਣੇ, ਸਾਡੇ ਘਰ ਦਾ ਨਹੀਂ, ਐਵੇਂ ਝੂਠ ਬੋਲੀ ਜਾਂਦਾ।
ਠੀਕ ਹੈ, ਬਿਲਕੁਲ ਜੀ।
ਹਾਂਜੀ,
ਆਹ ਲਓ ਦੋਸਤੋ, ਰੇੜੀ ਲੱਗਾ ਜੇ, ਮਾਲੀ ਕੱਟਾ, ਠੀਕ ਹੈ ਜੀ, ਮੂੰਹੋਂ ਚੌਗਾ, ਤਸੱਲੀ ਦੇ ਨਾਲ ਚੈੱਕ ਕਰ ਲਓ।
ਹੋਰ ਤੋਰ ਤੋਰ
ਠੀਕ ਹੈ ਜੀ, ਇਹ ਵੀ ਵਿਕਾਊ ਆ। ਠੀਕ ਆ, ਕਿਸੇ ਵੀਰ ਨੇ ਖਰੀਦਣਾ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਲਿਓ।
ਖਾਸ ਇੱਕ ਵੀ ਉਹੀ ਕਰੇ ਜਿਹਨੇ ਰੇੜੀ ਗੱਡੇ ਵਾਸਤੇ ਖਾਣਾ, ਘਰ ਵਾਸਤੇ, ਬੱਚੜਾ ਮੰਡੀ ਵਾਸਤੇ ਨੇ, ਮੰਡੀ ਵਾਲਾ ਬੰਦਾ ਨਾ ਕਰੇ ਸਾਡੇ ਨਾਲ।
ਬਸ ਬਸ ਕੱਲੇ ਕੱਲੇ ਗੱਡੇ ਲਈ। ਬਿਲਕੁਲ ਬਿਲਕੁਲ।
ਇਸ ਕੱਲ ਬਹੁਤ ਕੱਟਾ ਚੰਗੀ ਮੱਝ ਦਾ ਉਹਦਾ,
ਠੀਕ ਹੈ ਜੀ। ਟੈਸਟੀਕਲ ਜਿਹੜੇ ਦੋਸਤੋ ਬਿਲਕੁਲ ਸਿੱਧੇ ਟੈਸਟੀਕਲ ਨੇ ਤੇ ਬਰੀਕ ਪਿੰਡੇ ਦੇ ਵਿੱਚ ਆ, ਬਿਲਕੁਲ ਬਰੀਕ ਚਮੜੀ ਹੈ ਮਾਲੀ ਦੀ, ਤੇ ਰਾਜੀ ਵੀ ਪੂਰਾ। ਠੀਕ ਹੈ ਜੀ, ਪਿੱਠ ਪੁੱਠੇ ਤੋਂ ਤੁਸੀਂ ਆਪ ਹੀ ਵੇਖ ਲੈਣਾ, ਰਾਜੀ ਹੈ ਬਿਲਕੁਲ, ਪਿੱਛੋਂ ਗੁਲਾਈ ਦੇ ਵਿੱਚ ਆ, ਉਹਦੇ ਲਈ ਲੈ ਕੇ ਜਾ ਸਕਦਾ।
ਹੋਰ ਮੰਡੀ ਵਾਲਾ ਬੰਦਾ ਨਾ ਸਾਡੇ ਨਾਲ ਸੰਪਰਕ ਕਰੇ,
ਮੰਡੀ ਵਾਲਾ ਕੋਈ ਵੀਰ ਭਰਾ ਜਿਹੜਾ ਦੋ ਨੰਬਰ ਵਾਲਾ ਉਹ ਨਾ ਹੈ ਨਾ ਸਪੈਸ਼ਲੀ ਉਹ ਨਾ ਕਾਲ ਕਰੇ।
ਸੰਪਰਕ ਕਰੇ।
ਤੇ ਇੱਕ ਭਾਜੀ ਇਹਦਾ ਮੁੱਲ ਕਿੰਨਾ ਹੋਣਾ?
ਮੁੱਲ ਜੀ ਇਹਦਾ ਆਪਾਂ ਜ਼ਿਆਦਾ ਨਹੀਂ ਕਰਨਾ, ਮੁੱਲ ਛੱਬੀ ਹਜ਼ਾਰ ਦਾ ਦੇਣਾ, ਚੋਂ ਛੋੜ ਕਰਾਂਗੇ ਇੱਕ ਸੌ ਰੁਪਏ।
ਹਾਂਜੀ, ਠੀਕ ਹੈ ਜੀ, ਛੱਬੀ ਹਜ਼ਾਰ ਦਾ ਲੈ ਦੇ ਆ।
ਹਾਂਜੀ ਹਾਂਜੀ ਲੈ ਬਾਟੀਆਂ ਲਾਈ ਜਾਂਦੀ।
ਕਰੋ ਜੀ ਨੇੜੇ, ਆਪਾਂ ਬੱਚਾ ਚੁਆਈ ਕਰੀਏ।
ਆਪਾਂ ਕਰੀ ਬੱਚਾ ਛੱਡ ਕੇ ਦਿਖਾ ਦਈਏ ਕਿ ਕੋਈ ਬੰਦਾ ਕਵੇ ਨਾ ਬੱਚਾ ਲੈਂਦੀ ਕਿ ਨਹੀਂ ਲੈਂਦੀ ਨਾ।
ਨਹੀਂ ਨਹੀਂ, ਕਰੋ ਜੀ ਕਰੋ।
ਆ ਬੱਚਾ ਲੈ ਉਹਦਾ ਬੱਚੇ ਦਾ ਬਾਟੀ ਦਾ ਤਾਂ ਬੱਚਾ ਛੱਡ, ਬੱਚੇ ਤੋਂ ਬਗੈਰ ਵੀ ਬਹਿ ਜਾਓ, ਕੋਈ ਚੱਕਰ ਨਹੀਂ, ਆਪਾਂ ਬੱਚਾ ਲਾ ਦਿੰਦੇ ਹਾਂ।
ਹਾਂਜੀ। ਨਹੀਂ ਨਹੀਂ, ਲਾਈਏ ਜ਼ਰੂਰ ਜੀ।
ਹਾਂ, ਦਿਖਾਈਏ ਬੱਚਾ ਦੇ ਤੁਹਾਨੂੰ।
ਹਾਂ, ਦਿਖਾਈਏ।
ਲੈ ਪੁੱਤ, ਚੱਲ ਠੀਕ ਹੈ। ਚਲੋ ਜੀ,
ਚਲੋ ਜੀ, ਹਾਂਜੀ।
ਆਵਾਜ਼ ਗੁਆਂਢੀਆਂ ਨਾ ਹੋਊਗੀ,
ਹਾਂ, ਗੁਆਂਢੀ ਨੂੰ ਆਵਾਜ਼ ਸੁਣਦੀ ਹੈ।
ਆਵਾਜ਼ ਸੁਣੋਗੀ ਜੀ ਚਾਹੂੰਗਾ।
ਠੀਕ ਆ ਬਾਈ।
ਹਾਂ, ਡਾਊਨ ਕਰਾਂ ਬਾਟੀ,
ਨਹੀਂ, ਕੋਈ ਗੱਲ ਨਹੀਂ ਜੀ, ਬਸ।
ਇਹਨੂੰ ਆਦਤ ਇਧਰ ਰੱਖ ਕੇ ਚਵਾਉਣ ਦੀ ਆ।
ਹਾਂਜੀ ਹਾਂਜੀ।
ਕੋਈ ਭੂਰ ਛੱਟਾ ਕੋਈ ਨਹੀਂ, ਦਿਖਾਓ।
ਹਾਂਜੀ, ਆ ਪੂਰੀ ਤਸੱਲੀ ਨਾਲ।
ਮੈਂ ਉਹ ਆਦਤ ਤਾਂ ਜਾ ਕੇ ਚੋਂ ਦੀ ਆਦਤ ਮਿਲਣੀ ਪਈ ਆ। ਦਿਖਾਓ, ਦਿਖਾਓ, ਠੀਕ ਪੂਰੀ ਦਿਖਾਓ।
ਮੋਟੀ ਧਾਰ ਇੱਕ ਨੰਬਰ ਆ, ਕੋਈ ਭੂਰ ਛੱਟੇ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ। ਦੂਜੇ ਦਿਖਾ ਦੇਣਾ, ਚੋ ਚੋਕ ਦਾ ਕਰਦਾ।
ਬਿਲਕੁਲ
ਮੱਝਾਂ ਵਾਲਾ ਭਾਜੀ ਕੰਮ ਹੈ, ਮੱਝਾਂ ਵਾਲਾ ਦਾ
ਬਿਲਕੁਲ ਬਿਲਕੁਲ ਜੀ। ਆਹ ਲਓ ਜੀ, ਆਹ ਅਗਲੇ ਥਣਾਂ ਦਾ ਜਿਹੜਾ ਦੁੱਧ ਦੋਸਤੋ ਵੇਖੋ ਗਾੜ, ਠੀਕ ਆ। ਮੈਨੂੰ ਲੱਗਦਾ ਘੱਟੋ ਘੱਟ ਸਾਢੇ ਤਿੰਨ ਤੋਂ ਚਾਰ ਹੋਵੇਗੀ।
ਐਂਦਾ ਹੋ ਗਿਆ।
ਹਾਂਜੀ,
ਬਾਟੀ ਵੱਡੀ ਹੈ ਨਾ,
ਬਿਲਕੁਲ ਜੀ,
ਆਦੇ ਚਵਾ ਪਿਛਲੇ ਤਣ ਦਾ। ਬਸ ਕਿਤੇ ਕਿਤੇ ਭੂਰ ਛੱਟਾ ਆਪਣਾ ਜੋ ਵੀਡੀਓ ਚ ਕਹਿਤਾ ਉਹ ਸੱਚ ਹੋਊਗਾ ਜੀ।
ਸਹੀ ਹੈ ਜੀ। ਆਹ ਲਓ, ਕਰੋ ਚੈੱਕ ਦੋਸਤੋ, ਤਸੱਲੀ ਨਾਲ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ, ਠੀਕ ਹੈ।
ਹਾਂ, ਬਾਅਦ ਫੋਨ ਲਾਇਓ।
ਇੱਕ ਨੰਬਰ ਚਵਾਈ ਆ ਦੋਸਤੋ, ਵੀ ਇਹ ਵੀ ਨਹੀਂ ਵੀ ਗੱਲ ਕਹਿ ਵੀ ਖੱਲਾ ਵੀਹ ਲੀਟਰ ਤੇ ਬਾਕੀ ਪੂਰਾ ਵੀ ਕਰਨਾ, ਬਾਲਟੀ 'ਚ ਵੀ ਪਾਉਣਾ।
ਹਾਂ ਹਾਂਜੀ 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 ਕੱਲਾ ਵਾਲਾ ਨਹੀਂ ਹੈ ਵੀ ਜੀ, ਕੰਡੇ ਵਾਲਾ ਵਾ, ਪਰ ਆਪਾਂ ਅਠਾਰਾਂ ਉੱਨੀ ਦੀ ਕਹਿ ਕੇ ਘਰੋਂ ਤੋਰਾਂਗੇ।
ਬਿਲਕੁਲ ਬਿਲਕੁਲ ਸਹੀ ਹੈ ਜੀ, ਬਿਲਕੁਲ।
ਅਗਲੇ ਦੇ ਘਰ ਬਾਈ ਨਿਕਲੇ। ਦਿਖਾ ਦੇ ਕੈਮਰੇ ਕਰੀ,
ਬਸ ਆ ਰੱਖ ਦਿਓ, ਕੋਈ ਨਹੀਂ, ਇੱਥੇ ਪਿੱਛੇ ਰੱਖ ਦਿਓ।
ਇੱਥੇ ਰੱਖ। ਕਿਤੇ ਧਾਰ ਟੁੱਟਦੀ ਤੇ ਨਹੀਂ ਬਾਈ, ਦੇਖ ਲਓ।
ਨਾ ਜੀ ਨਾ, ਬਿਲਕੁਲ ਜੀ।
ਇਹ ਕਈਆਂ ਲੋਕੀ ਸੱਤਰ ਅੱਸੀ ਤੀਹ ਹਜ਼ਾਰ ਮੰਗੀ ਜਾਂਦੇ।
ਬਸ ਬਸ ਜੀ, ਨਹੀਂ ਜੈ, ਬਿਲਕੁਲ ਬਿਲਕੁਲ ਜੀ।
ਜਾਇਜ਼ ਆਇਆ ਜਾਇਜ਼ ਦੇਣਾ, ਜੋ ਸਾਨੂੰ ਭਾਅ ਨਾ ਮਿਲਿਆ।
ਅਬ ਨਹੀਂ ਕੋਈ ਰੇਟ ਮੰਗਣ ਦਾ ਡਰ ਨਹੀਂ, ਪਰ ਕੁਆਲਿਟੀ ਕੁਝ ਹੋਵੇ ਵੀ ਸਹੀ, ਕੁਝ ਹੋਵੇ ਵੀ।
ਹੂੰ ਕੁਆਲਿਟੀ ਚਾਹੀਦੀ ਆ, ਉਹ ਗੁਣੇ ਮੰਗੀ ਜਾਂਦੇ ਲੋਕ।
ਹਾਂ, ਦੇਖ ਲਓ, ਨਿੰਬੂ ਨੂੰ ਨਿਕਲ ਗਈ ਕਿ ਨਹੀਂ ਮੈਡ?
ਬਸ ਬਸ।
ਮੈਨੂੰ ਤੁਸੀਂ ਤੁਹਾਡਾ
ਬੰਦਾ ਵੀ ਪੂਰਾ ਤਾਕਤਵਰ ਚਾਹੀਦਾ, ਜ਼ੋਰ ਵਾਲਾ ਜੀ। ਹੈਂ, ਹਾਂਜੀ ਹਾਂਜੀ।
ਨਹੀਂ ਨਹੀਂ ਬਾਈ, ਥੱਕ ਨਹੀਂ ਗਈ ਉਦਾਂ ਹੀ ਮੈਂ ਨਾ ਜਿਹਦਾ ਚੋਦਾ ਘੱਟ ਆ।
ਨਹੀਂ ਅਕਸਰ ਜੀ ਬਹਿ ਬਹਿਣਾ ਵੀ ਨਾ ਜਦ ਥੋੜ੍ਹਾ ਜਿਹਾ, ਅਕਸਰ ਇੰਨਾ ਦੁੱਧ ਚੋਣਾ ਵੀ ਥੋੜ੍ਹਾ ਜਿਹਾ ਬਹਿਣਾ ਪੈਣਾ ਨਾ, ਪੂਰਾ ਦਲੀਲ ਦੇ ਨਾਲ ਬਹਿਣਾ ਵੀ ਪੈਂਦਾ ਨਾ।
ਹਾਂਜੀ ਹਾਂਜੀ, ਨੇ ਹੈਲਦੀ ਨੇ, ਟਾਈਮ ਤਾਂ ਲੱਗਦਾ ਹੀ ਆ ਬਈ ਅੱਜ ਨਹੀਂ। ਹੁਣ ਉਹ ਐਵੇਂ ਥੋੜਾ ਵੀ ਉਂਗਲਾਂ ਚੂਲੀਆਂ ਨੇ ਚੋਣ ਵਾਲੀਆਂ ਕਹਿੰਦੇ ਚੋ ਹੋਣੀਆਂ।
ਬਸ ਬਸ।
ਆ ਲਓ ਜੀ,
ਲਓ ਵੀ ਦੋਸਤੋ, ਚੁਆਈ ਆਲਮੋਸਟ ਜਿਹੜੀ ਕੰਪਲੀਟ ਹੋ ਗਈ ਆ।
ਆ ਲਓ ਜੀ, ਸਵੇਰੇ ਸਾਢੇ ਪੰਜ ਛੇ ਵਜੇ ਦੀ ਚਵਾਈ ਹੋ, ਜਿਹੜਾ ਮਰਜ਼ੀ ਜਦੋਂ ਮਰਜ਼ੀ ਚੋ ਲਵੇ ਆਣ ਕੇ।
ਠੀਕ ਆ ਜੀ, ਦੋ ਬਾਲਟੀਆਂ ਬਾਈ ਨੇ ਭਰਤੀਆਂ ਜੀ। ਬਿਲਕੁਲ ਜੀ। ਠੀਕ ਹੈ ਜੀ।
ਆ ਤੁਹਾਡੇ ਸਾਹਮਣੇ ਵੀਹ ਕਿਲੋ ਦੁੱਧ ਅਸੀਂ ਅਠਾਰਾਂ ਦੀ ਗਾਰੰਟੀ ਕਰਕੇ ਦੇਣੀ ਹੈ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਤੇ ਇੱਕ ਭਾਜੀ ਜਿਹੜੇ ਸੰਪਰਕ ਨੰਬਰ ਆਪਣੇ ਉਹ ਵੀ ਜ਼ਰੂਰ ਦੱਸ ਦਿਓ।
ਸੰਪਰਕ ਨੰਬਰ ਜੀ, ਇਹ ਦੋ ਨੰਬਰ ਲਿਖ ਲਓ, ਬਿਆਸੀ ਚੁਰਾਸੀ ਪਚਾਸੀ ਚੁਰੰਜਾ ਚੁਰਾਸੀ, ਇਹ ਤੇ WhatsApp ਵੀ ਚੱਲਦਾ।
ਹਾਂਜੀ। ਠੀਕ ਆ। ਠੀਕ ਆ ਜੀ।
ਦੂਜਾ ਕਰ ਸਾਡੇ ਲਾਗੇ ਥੋੜ੍ਹੀ ਰੇਂਜ ਦੀ ਪ੍ਰੋਬਲਮ ਹੈ, ਦੂਜਾ ਲਿਖ ਲਓ ਚੁਰਾਨਵੇਂ ਛੇ ਤਰਵੰਜਾ ਗਿਆਰਾਂ ਪੰਜ ਪੱਚੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਡੇ ਸਾਨੂੰ ਦੇਖ ਰਹੇ ਆ ਤੁਹਾਡਾ ਚੈਨਲ, ਸਾਰਿਆਂ ਦਾ ਧੰਨਵਾਦ।
ਬਿਲਕੁਲ।
ਤੁਹਾਡਾ ਵੀ ਸਾਡੇ ਘਰ ਆਇਆ ਜੀ ਹਾਂ, ਧੰਨਵਾਦ।
ਠੀਕ ਹੈ।
ਤੇ ਬਾਕੀ ਸਾਡੀ ਇੱਕੋ ਹੀ ਬੇਨਤੀ ਹੈ ਵੀ ਜੋ ਰੇਟ ਸਾਡੇ ਫਿਕਸ ਹੁੰਦੇ ਆ, ਹਾਂ ਛੋਟ ਤੇ ਮਾਣ ਤੁਹਾਡਾ ਜਿੰਨਾ ਕੁ ਸਾਡੇ ਕੋਲ ਕੋਈ ਮਾਣ ਦਾ ਮਤਲਬ ਹੁੰਦਾ ਥੋੜ੍ਹਾ ਬੜਾ, ਇਹ ਉਹ ਤੁਸੀਂ ਆਪ ਸੋਚ ਕੇ ਗੱਲ ਕਰਕੇ ਫੋਨ ਕਰਨਾ, ਠੀਕ ਨਹੀਂ?
ਹੂੰ ਜੀ।
ਤੇ ਫੋਨ ਉਹੀ ਮੇਰਾ ਵੀਰ ਕਰੇ ਜਿਹਨੇ ਖਰੀਦਣੇ ਆ, ਤੇ ਜਿਹਨੇ ਸਵਾਦ ਲੈਣਾ ਮੈਂ ਤੰਗ ਪਰੇਸ਼ਾਨ ਕਰਨ ਕਿ ਉਹ ਕੰਮ ਦਾ ਟਾਈਮ ਹੈ, ਠੀਕ ਹੈ ਜੀ।
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ, ਕੰਮ ਦਾ ਟਾਈਮ ਹੈ, ਅੱਗੋਂ ਉਹ ਵੀ ਬਿਜੀ ਆ, ਉਹਨਾਂ ਦਾ ਟਾਈਮ ਜ਼ਰੂਰੀ ਹੈ ਤੇ ਆਪਣਾ ਵੀ ਬਹੁਤ ਜ਼ਰੂਰੀ ਹੈ
ਹਾਂਜੀ ਹਾਂਜੀ, ਸਾਡਾ ਵੀ ਜ਼ਰੂਰੀ ਥੋੜ੍ਹਾ ਬਿਜੀ ਆ, ਜਮੀ ਜੁਮੀ ਚੱਲਦੀ, ਰਾਤ ਬਰਾਤੇ ਜਾਣਾ ਪੈਂਦਾ ਤੁਹਾਨੂੰ, ਹੈ ਨਾ।
ਜੀ। ਬਿਲਕੁਲ।